ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜੀ ਮੰਦਪਾ ਹਾਦਸਾ ਘਟਨਾ ਹੋਈ ਹੈ ਜਿਹੜੇ ਜਸ਼ਨਪ੍ਰੀਤ ਸਿੰਘ ਦਾ ਮੇਰੇ ਪੁੱਤਰ ਦਾ ਜਿਹੜਾ ਐਕਸੀਡੈਂਟ ਹੋਇਆ ਉਹਦੇ ਵਿੱਚ ਜਿਹੜੀ ਜਨਾਨੀ ਭੈਣ ਸਾਡੀ ਦੋ ਬੱਚੇ ਜਿਹੜੇ ਇਦਾਂ ਹੋ ਗਏ ਉਹਨਾਂ ਦਾ ਬਹੁਤ ਸਾਨੂੰ ਦੁੱਖ ਹੈ ਬਹੁਤ ਜ਼ਿਆਦਾ ਦੁੱਖ ਹੈ ਅਸੀਂ ਬਿਆਨ ਨਹੀਂ ਕਰ ਸਕਦੇ ਪਰ ਇੱਕ ਹੋਰ ਘਟਨਾਵਾ ਜਿਹੜੀ ਉਹਦੇ ਉੱਤੇ ਇਲਜ਼ਾਮ ਲਗਾਇਆ ਜਾ ਰਿਹਾ ਵਾ ਵੀ ਇਹ ਬੰਦਾ ਡਰੱਗਸ ਕਰਦਾ ਸੀ ਇਹ ਮੇਰਾ ਪੁੱਤਰ ਡਰੱਗਸ ਨਹੀਂ ਸੀ ਕਰਦਾ ਮੇਰਾ ਪੁੱਤਰ ਬਿਲਕੁਲ ਅਮਰਤ ਧਾਰੀ ਬੱਚਾ ਵਾ ਛੋਟੇ ਹੁੰਦਿਆਂ ਤੋਂ ਨੰਮਰਾ ਛਕਿਆ ਹੋਇਆ ਵਾ ਤੇ ਤੁਹਾਡੇ ਅੱਗੇ ਬੇਨਤੀ ਹੈ ਵੀ ਇਹਦਾ ਖੁਲਾਸਾ ਕੀਤਾ ਜਾਵੇ ਜਿਹੜਾ ਹੈ ਗਲਤ ਇਲਜ਼ਾਮ ਲਾਉਣ ਡਿਆ ਵੀ ਡਰੱਗਸ ਕਰਨ ਡੇ ਡਰੱਗਸ ਕੀਤਾ ਵਾ ਕੋਈ ਵੀ ਬੰਦਾ ਜਾਣ ਕੇ ਐਕਸੀਡੈਂਟ ਨਹੀਂ ਕਰਦਾ ਬਹੁਤ ਮੰਦੀ ਬਾਕੀ ਖਬਰ ਆ ਉਹ ਜਿਹੜੀ ਭੈਣ ਸਾਡੀ ਦੋ ਬੱਚੇ ਜਿਹੜੇ ਐਦਾਂ ਹੋ ਗਏ ਆ ਹੋਰ ਵੀ ਜਿੱਦਾਂ ਵੀ ਹੈ ਨੁਕਸਾਨ ਹੋਇਆ ਉਹ ਬਹੁਤ ਦੁੱਖ ਹੈ ਉਸ ਚੀਜ਼ ਦਾ ਬਹੁਤ ਜ਼ਿਆਦਾ ਦੁੱਖ ਹੈ ਇੰਨਾ ਦੁੱਖ ਆ ਵੀ ਅਸੀਂ ਬਿਆਨ ਨਹੀਂ ਕਰ ਸਕਦੇ ਤਪਰ ਬੱਚੇ ਦੇ ਉੱਤੇ ਗਲਤ ਇਲਜ਼ਾਮ ਨਾਲ ਆਏ ਜਾਣ ਪੀਏ ਡਰੱਗਸ ਆ ਇਹਦੇ ਉੱਤੇ ਸਾਡੇ ਉੱਤੇ ਬਹੁਤ ਮਾੜਾ ਅਸਰ ਹੋਂਡਿਆ ਵਾ ਇਸ ਚੀਜ਼ ਦਾ ਜਿਹੜਾ ਦੇਖਦਾ ਉਹ ਹੀ ਕਹਿੰਦਾ ਵਾ ਪੀਏ ਬੰਦਾ ਡਰੱਗਸ ਕਰਦਾ ਜੇ ਉਹ ਇਹ ਗਲਤ ਹੈ ਅੱਜ ਪੁੱਤਰ ਸਾਡੇ ਵਾਸਤੇ ਪਿੰਡ ਦੇ ਮੋਤਵਾਰ ਖੜੇ ਨੇ ਇਹਨਾਂ ਨੂੰ ਤੁਸੀਂ ਪੁੱਛ ਲਓ ਪੀਏ ਡਰੱਗਸ ਕਰਦਾ ਕਿ ਨਹੀਂ ਅਮਰਤਾਰੀ ਮੇਰਾ ਪੁੱਤ ਸੀਗਾ ਆ ਚੀਜ਼ ਆ ਇਲਜ਼ਾਮ ਨਾ ਲਾਓ ਡਰਗਸ ਦਾ ਇਲਜ਼ਾਮ ਨਾ ਲਾਓ ਮੈਂ ਹੱਥ ਜੋੜਦਾ ਤੁਹਾਡੇ ਅੱਗੇ ਤੁਹਾਡੇ ਅੱਗੇ ਬੇਨਤੀ ਆ ਵੀ ਇਹ ਚੀਜ਼ ਦਾ ਇਲਜ਼ਾਮ ਨਾ ਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਰਵਿੰਦਰ ਸਿੰਘ ਦੇ ਪਰਿਵਾਰ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਮੇਰਾ ਬਹੁਤ ਰਿਲੇਸ਼ਨ ਵਧੀਆ ਇਹਨਾਂ ਨਾਲ ਆਉਣਾ ਜਾਣਾ ਸਾਡਾ ਪਰਿਵਾਰ ਵਰਗਾ ਉਹ ਬੱਚੇ ਨਾਲ ਵੀ ਮੇਰੀ ਗੱਲਬਾਤ ਹੁੰਦੀ ਰਹਿੰਦੀ ਸੀ ਸਵੇਰੇ ਜਦੋਂ ਗੱਲ ਹੋਣੀ ਉਦੋਂ ਵੀ ਉਹਦੇ ਮੂੰਹ ਚੋਂ ਬਾਣੀ ਸ਼ਾਮਾਂ ਨੂੰ ਜੇ ਕਿਤੇ ਗੱਲ ਹੋਣੀ ਤਾਂ ਤਾਂ ਵੀ ਬਾਣੀ ਪੜਦਾ ਸੀ ਤੇ ਜਿਹੜੀ ਘਟਨਾ ਹੋਈ ਐ ਐਕਸੀਡੈਂਟ ਹੋਇਆ ਵਾ ਉਹਦਾ ਅਸੀਂ ਵੀ ਆ ਗੁਰਦੁਆਰੇ ਸਾਹਮਣੇ ਖੜੇ ਆ ਅਸੀਂ ਬਹੁਤ ਬਦਲੋ ਜਿਹੜਾ ਪਰਿਵਾਰ ਚਲ ਗਿਆ ਆਪਾਂ ਉਹਨਾਂ ਦਾ ਬਹੁਤ ਬਦਲੋ ਦਿਨੋਂ ਕਿੰਨੇ ਸੱਚੇ ਪਾਸ਼ਾ ਆਤਮਾ ਨੂੰ ਸ਼ਾਂਤੀ ਮਿਲੇ ਤੇ ਬਹੁਤ ਵੱਡਾ ਦੁੱਖ ਲੱਗਾ ਸਾਨੂੰ ਵੀ ਪਰ ਜਿਹੜਾ ਜਸ਼ਨਪ੍ਰੀ ਤੇ ਇਲਜ਼ਾਮ ਲੱਗ ਰਿਹਾ ਨਾ ਡਰਗ ਦਾ ਉਹ ਬਿਲਕੁਲ ਬੇਬੁਨਿਆਦ ਆ ਖਾਸ ਕਰਕੇ ਸਾਡੇ ਪੰਜਾਬੀ ਵੀਰ ਜਿਹੜੇ ਟਰੱਕ ਚ ਚਲਾ ਰਹੇ ਆ ਨਾ ਉਹਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਪਾਈ ਆਪਣਿਆਂ ਨੂੰ ਆਪ ਨਾ ਪੰਡੋ ਉਹ ਮੁੰਡਾ ਬਿਲਕੁਲ ਇੱਕ ਚੀਜ਼ ਦੀ ਅਸੀਂ ਗਰੰਟੀ ਲੈਂਦੇ ਆ ਕਿ ਉਹਨੇ ਡਰਗ ਨਹੀਂ ਕੀਤੀ ਜੇ ਕੋਈ ਉਹਤੇ ਗਲਤ ਇਲਜ਼ਾਮ ਲਾ ਰਿਹਾ ਵਾ ਤੇ ਤੁਸੀਂ ਸਭੋਂ ਡਟ ਕੇ ਖਲੋਵੋ ਉਹਦੇ ਨਾਲ ਕਿ ਉਹ ਇੱਕ ਸਿੱਖ ਨੂੰ ਕੋਈ ਬਦਨਾਮ ਨਾ ਕਰੇ ਅਮਰਤਾਰੀ ਨੂੰ ਉਹ ਮੁੰਡਾ ਬਿਲਕੁਲ ਇਸ ਕੰਮ ਦੇ ਵਿੱਚ ਕਦੀ ਜ਼ਿੰਦਗੀ ਚ ਜਾ ਨਹੀਂ ਸਕਦਾ ਅਸੀਂ ਇਸ ਗੱਲ ਦਾ ਵਿਸ਼ਵਾਸ ਤੋਂ ਹੁੰਨੇ ਆ ਤੇ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਵੀ ਜਿਹੜੇ ਉਹਦੇ ਤੇ ਗਲਤ ਕਮੈਂਟ ਕਰੰਦੇ ਨਾ ਉਹ ਆਪਣਾ ਆਪਣਾ ਮੂੰਹ ਬੰਦ ਕਰੋ ਹੱਥ ਜੋੜ ਕੇ ਬੇਨਤੀ ਆ ਕਿ ਉਹ ਅਮਰਤਾਰੀ ਨੂੰ ਇਦਾਂ ਨਾ ਬਦਨਾਮ ਕਰੋ ਕਿ ਉਹਨੇ ਡਰਗ ਕੀਤਾ ਸੀ ਇਹ ਗੱਲ ਗਲਤ ਹੈ ਇੰਨੀ ਮੇਰੀ ਬੇਨਤੀ ਆ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜੋ ਯੂਐਸਏ ਚ ਕੈਲੀਫੋਰਨੀਆ ਵਿੱਚ ਇਹ ਹਾਸਾ ਵਾਪਰਿਆ ਟਰੱਕ ਦਾ ਮੈਂ ਸਮਝਦਾ ਕਿ ਬਹੁਤ ਹੀ ਦੁਖਦਾਈ ਘਟਨਾ ਹੈ ਔਰ ਜਿਹੜੇ ਸਾਡੇ ਉਥੇ ਲੇਡੀਜ਼ ਉਹਨਾਂ ਦੇ ਬੱਚੇ ਦੋ ਦੀ ਡੈਥ ਹੋਈ ਆ ਮੈਂ ਉਹਨਾਂ ਦੇ ਨਾਲ ਬਹੁਤ ਹੀ ਡੂੰਘਾ ਦੁੱਖ ਪ੍ਰਗਟ ਕਰਦਾ ਕਿਉਂਕਿ ਇਹ ਐਕਸੀਡੈਂਟ ਜਿਹੜਾ ਨਾ ਹੀ ਮਾੜਾ ਹੈ ਪਰ ਇਹਨਾਂ ਦੇ ਜਿਹੜੇ ਬੱਚੇ ਜਸਪ੍ਰੀਤ ਸਿੰਘ ਜੀ ਜਿਹੜੇ ਸਾਡੇ ਉਹਨਾਂ ਦੀ ਮੈਂ ਖਬਰ ਪੜ੍ਹਿਆ ਸੀ ਉਹ ਬੱਚਾ ਇੱਥੇ ਸਕੂਲ 'ਚ ਪੜ੍ਹਦਾ ਸੀ ਬਹੁਤ ਹੀ ਹੁਨਾਰ ਤੇ ਲਾਇਕ ਬੱਚਾ ਸੀ ਅਮਰਤਾਰੀ ਪਰਿਵਾਰ ਆ ਉਹਨਾਂ ਦੇ ਡੈਡੀ ਜੀ ਇਹ ਮੇਰੇ ਲੱਗੇ ਆਏ ਆ ਇਹ ਗੁਰਸਿੱਖ ਪਰਿਵਾਰ ਇਹਨਾਂ ਦੀ ਮੰਮੀ ਜਿਹੜੀ ਐ ਉਹ ਪ੍ਰਲਾਪ 'ਚ ਬਹੁਤ ਦੁੱਖ ਮਹਿਸੂਸ ਕਰ ਰਹੀ ਆ ਕਿ ਜੋ ਉੱਥੇ ਘਟਨਾ ਵਾਪਰੀ ਆ ਪਰ ਮੈਨੂੰ ਬੜਾ ਇਹ ਡੂੰਘਾ ਦੁੱਖ ਹੋਇਆ ਕਿ ਇੱਕ ਅਮਰਤਾਰੀ ਪਰਿਵਾਰ ਨੂੰ ਅਇ ਤਾਂ ਨਸਰ ਕੀਤਾ ਜਾ ਰਿਹਾ ਹੈ ਕਿ ਉਹਨਾਂ ਡਰਗ ਕੀਤਾ ਹੀ ਜਾਂਦੇ ਕਿ ਉਹ ਬੱਚੇ ਨੇ ਅਜ ਤੱਕ ਕਿਸੇ ਨਸ਼ੇ ਨੂੰ ਹੱਥ ਵੀ ਨਹੀਂ ਟੱਚ ਕੀਤਾ ਇਹ ਮਹਾਰਾ ਦੀ ਹਜ਼ੂਰੀ 'ਚ ਖੜੇ ਆਂ ਇਹ ਗੱਲ ਕਰ ਰਹੇ ਆਂ ਸੋ ਇਸ ਕਰਕੇ ਮੈਂ ਸਮੁੱਚੇ ਪੰਜਾਬੀਆਂ ਨੂੰ ਸਮੁੱਚੇ ਭਾਰਤੀ ਲੋਕਾਂ ਨੂੰ ਜਾਂ ਵਰਲਡ ਦੇ ਵਿੱਚ ਪਾਏ ਦੇ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਇਹੋ ਜਿਹੀ ਕੋਈ ਸ਼ੋਸ਼ਣਾ ਛੱਡਿਆ ਜਾਏ ਬਿਲਕੁਲ ਅਮਰਤਾਰੀ ਆ ਔਰ ਅਸੀਂ ਗਰੰਟੀ ਦੇ ਤਹਿਤ ਨੂੰ ਤਿਆਰਾ ਗੁਰੂ ਦੀ ਹਜ਼ੂਰੀ 'ਚ ਖੜੇ ਆਂ ਇਸ ਕਰਕੇ ਨਸ਼ਾ ਕੋਈ ਨਹੀਂ ਕਰਦਾ ਸੀ ਪਰ ਜੋ ਐਕਸੀਡੈਂਟ ਹੋਇਆ ਉਹ ਬਹੁਤ ਹੀ ਦੁਖਦਾਈ ਤੇ ਬਹੁਤ ਹੀ ਤੇ ਦਿਲ ਨੂੰ ਸੱਟ ਮਾਰਨ ਵਾਲਾ Som med ਪਾਰਸੀ ਸਰਕਾਰ ਨੂੰ ਮੁੱਖ ਮੰਤਰੀ ਦੇ ਨਿਰਮ ਪ੍ਰਧਾਨ ਮੰਤਰੀ ਦੇ ਨਜ਼ਰਬੋਤੀ ਜੀ ਨੂੰ ਉੱਥੇ-ਉੱਥੇ ਦੇ ਰਾਸ਼ਟਰਪਤੀ ਨੂੰ ਕਹਿੰਦਾ ਬੇਨਤੀ ਕਰਦਾ ਕਿ ਇਹ ਤੇ ਤਹਿ ਤੱਕ ਢੰਗਾਈ ਤੱਕ ਜਾਇਆ ਜਾਏ ਕਿ ਨਸ਼ਾ ਜਿਹੜਾ ਬਿਲਕੁਲ ਹੀ ਕਰਦਾ ਉੱਥੇ ਮੈਂ ਨਾਲ ਬੇਨਤੀ ਕਰਦਾ ਕਿ ਬੱਚਾ ਕੋਲੋਤਾ ਇਹਨਾਂ ਦਾ ਬੱਚਾ ਹੋਣ ਹਰ ਬੱਚਾ ਵਾ ਉੱਥੇ ਕੋਈ ਝੂਠਾ ਕੇਸ ਨਾ ਬਣ ਜੇ ਸੋ ਇਸ ਕਰਕੇ ਮੈਂ ਅਕਾਲ ਤਖਤ ਸਾਹਿਬ ਦੇ ਜਹਦਾਰ ਪ੍ਰਧਾਨ ਜੀ ਨੂੰ ਬੇਨਤੀ ਕਰਦਾ ਕਿ ਉਹ ਵੀ ਤੁਰੰਤ ਹੋਰ ਸਿੱਖ ਧਾਰਮਿਕ ਜਥੇਬੰਦੀਆਂ ਜਿਹੜੀਆਂ ਉਹਨੂੰ ਮਸਤਜੁਰਕ ਬੇਨਤੀ ਕਰਦਾ ਕਿ ਉਹ ਵੀ ਇਸ ਕੇਸ ਵੇਚੇ ਸਮੂਹ ਸਮੂਲੀਅਤ ਕਰਨ ਤਾਂ ਜੋ ਇਹ ਬੱਚੇ ਨੂੰ ਇਨਸਾਫ ਮਿਲ ਸਕੇ ਕਿਉਂਕਿ ਸਮੁੱਚਾ ਪਿੰਡ ਜਿਹੜਾ ਅਜ ਗੁਰਦਾਰ ਸਾਹਿਬ ਦੇ ਹਜ਼ੂਰੀ ਜਿੱ ਇਕੱਠਾ ਹੋ ਕੇ ਇਹ ਪਿਛਵਾਹ ਤੇ ਰਿਆ ਕਿ ਬੱਚਾ ਕੋਈ ਨਸ਼ਾ ਕਰਦਾ ਹੀ ਨਹੀਂ ਹੈ ਸੋ ਇਹ ਕੁਦਰਤੀ ਇੱਕ ਬਾਣਾ ਬਪੜਿਆ ਤੇ ਜਿਹਦਾ ਬਹੁਤ ਦੁੱਖ ਵਾ ਔਰ ਜੋ ਉੱਥੇ ਮੌਤਾਂ ਹੋਈਆਂ ਉਹਦਾ ਅਸੀਂ ਡੂੰਗਾ ਦੁੱਖ ਦੇ ਨਾਲ ਕਰਦੇ ਆ ਕਿ ਜੋ ਇਹ ਹੋਣਾ ਨਹੀਂ ਚਾਹੀਦਾ ਪਰ ਇਹ ਜਿਹੜਾ ਐਕਸੀਡੈਂਟ ਹੈ ਇਹ ਕੁਦਰਤ ਦੇ ਹੱਥ ਹੈ ਉਸ ਕਾਲਪੁਰ ਵਾਹਿਗੁਰੂ ਦੇ ਹੱਥ ਹੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ